ਡਿਬਰੂਗੜ੍ਹ ਤੋਂ ਪੰਜਾਬ ਲਿਆਂਦੇ ਗਏ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਵਰਿੰਦਰ ਸਿੰਘ ਫੌਜੀ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਸਾਲ ਦੋ ਹਜ਼ਾਰ ਤੇਈ ਦੀ ਐਫ ਆਈ ਆਰ ਨੰਬਰ ਉਨਤਾਲੀ ਦੇ ਵਿੱਚ ਵਰਿੰਦਰ ਸਿੰਘ ਦੀ ਪੇਸ਼ੀ ਹੋਈ ਅਤੇ ਅਜਨਾਲਾ ਥਾਣੇ ਉੱਤੇ ਹੋਏ ਹਮਲੇ ਦੇ ਮਾਮਲੇ ਵਿੱਚ ਪੁਲਿਸ ਦੇ ਵੱਲੋਂ ਵਰਿੰਦਰ ਦੇ ਰਿਮਾਂਡ ਦੀ ਮੰਗ ਕੀਤੀ ਗਈ, ਤਾਂ ਅਦਾਲਤ ਦੇ ਵੱਲੋਂ ਵਰਿੰਦਰ ਸਿੰਘ ਫੌਜੀ ਦਾ ਰਿਮਾਂਡ ਆ ਜਿਹੜਾ ਉਹ ਪੁਲਿਸ ਨੂੰ ਦਿੱਤਾ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ NSA ਖਤਮ ਹੋਣ ਉਪਰੰਤ ਵਰਿੰਦਰ ਸਿੰਘ ਫੌਜੀ ਨੂੰ ਪੰਜਾਬ ਲਿਆਂਦਾ ਗਿਆ, ਜਿੱਥੇ ਉਸ ਨੂੰ ਅਜਨਾਲਾ ਥਾਣੇ ਦੇ ਵਿੱਚ ਪੇਸ਼ ਕੀਤਾ ਗਿਆ, ਅਜਨਾਲਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਤਾਂ ਅਜਨਾਲਾ ਥਾਣੇ ਦੇ ਉੱਤੇ ਹੋਏ ਹਮਲੇ ਦੇ ਮਾਮਲੇ ਵਿੱਚ ਪੁਲਿਸ ਨੂੰ ਪੰਜ ਦਿਨ ਦਾ ਰਿਮਾਂਡ ਆ ਜਿਹੜਾ ਉਹ ਮਿਲਿਆ ਹੈ। ਤਾਂ ਅੰਮ੍ਰਿਤਪਾਲ ਸਿੰਘ ਦੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਵਰਿੰਦਰ ਸਿੰਘ ਫੌਜੀ ਨੂੰ ਅਜਨਾਲਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਰਿੰਦਰ ਸਿੰਘ ਫੌਜੀ ਬੰਦ ਸੀ, ਜਿਸ ਦਾ ਛੱਬੀ ਮਾਰਚ ਨੂੰ NSA ਖਤਮ ਹੋ ਗਿਆ ਸੀ। ਤਾਂ ਉਸ ਨੂੰ ਹੁਣ ਪੰਜਾਬ ਦੇ ਵਿੱਚ ਲਿਆਂਦਾ ਗਿਆ ਹੈ, ਜਿੱਥੇ ਹੁਣ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਆ ਜਿਹੜੀ ਉਹ ਕੀਤੀ ਜਾਵੇਗੀ। ਅਜਨਾਲਾ ਥਾਣੇ ਦੇ ਉੱਤੇ ਹੋਏ ਹਮਲੇ ਦੇ ਮਾਮਲੇ ਵਿੱਚ ਪੰਜ ਦਿਨ ਦਾ ਰਿਮਾਂਡ ਆ ਜਿਹੜਾ ਉਹ ਪੁਲਿਸ ਨੂੰ ਮਿਲਿਆ ਹੈ ਅਤੇ ਨਾਲ ਹੀ ਵਰਿੰਦਰ ਸਿੰਘ ਫੌਜੀ ਦੇ ਵਕੀਲ ਰੀਤੂ ਰਾਜ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਵਰਿੰਦਰ ਸਿੰਘ ਫੌਜੀ ਦਾ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਲੇਕਿਨ ਪੁਲਿਸ ਦੇ ਵੱਲੋਂ ਪੁਲਿਸ ਨੂੰ ਕੇਵਲ ਪੰਜ ਦਿਨ ਦਾ ਰਿਮਾਂਡ ਆ ਜਿਹੜਾ ਉਹੀ ਅਦਾਲਤ ਨੇ ਦਿੱਤਾ ਹੈ। ਹਥਿਆਰਾਂ ਦੀ ਰਿਕਵਰੀ ਬਾਰੇ ਗੱਲਬਾਤ ਆ ਜਿਹੜੀ ਉਹ ਕੀਤੀ ਜਾ ਰਹੀ ਸੀ, ਤਾਂ ਵਕੀਲ ਨੇ ਦੱਸਿਆ ਕਿ ਅਸੀਂ ਇਸ ਦੇ ਉੱਤੇ ਬਹਿਸ ਕੀਤੀ ਸੀ ਕਿ ਅਜਨਾਲਾ ਪੁਲਿਸ ਸਟੇਸ਼ਨ ਦੇ ਬਾਹਰ ਕਿਸੇ ਵੀ ਤਰ੍ਹਾਂ ਦਾ ਕੋਈ ਗਨ ਫਾਇਰ ਆ ਜਿਹੜਾ ਉਹ ਨਹੀਂ ਹੋਇਆ। ਤਾਂ ਲੰਮੀ ਬਹਿਸਬਾਜ਼ੀ ਤੋਂ ਬਾਅਦ ਪੁਲਿਸ ਨੂੰ ਪੰਜ ਦਿਨ ਦਾ ਰਿਮਾਂਡ ਆ ਜਿਹੜਾ ਉਹ ਮਿਲਿਆ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਅਤੇ ਵਰਿੰਦਰ ਸਿੰਘ ਦੇ ਵਕੀਲ ਦਾ, ਆਓ ਦੇਖਦੇ ਹਾਂ।
ਅੱਜ ਕਿਹੜੇ ਵਿਅਕਤੀ ਨੂੰ ਪੇਸ਼ ਕੀਤਾ ਗਿਆ ਤੇ ਕਿੰਨਾ ਰਿਮਾਂਡ ਮਿਲਿਆ ਜੀ?
ਅੱਜ ਜੀ ਅ, ਮੁਕੱਦਮਾ ਨੰਬਰ ਉਨਤਾਲੀ ਦੋ ਹਜ਼ਾਰ ਤੇਈ ਦਾ, ਜਿਹੜਾ ਥਾਣੇ ਅਜਨਾਲੇ ਤੇ ਅ, ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਵੱਲੋਂ ਅਟੈਕ ਹੋਇਆ ਸੀਗਾ, ਉਸ ਸੰਬੰਧ ਵਿੱਚ ਅਸੀਂ ਵਰਿੰਦਰ ਸਿੰਘ ਫੌਜੀ ਵਾਸੀ ਜੌੜ ਸਿੰਘ ਵਾਲਾ, NSA ਦੇ ਵਿੱਚ ਜਿਹਦਾ ਖਤਮ ਹੋਇਆ ਸੀ, ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੋਂ ਅਸੀਂ ਸੱਤ ਦਿਨ ਦਾ ਰਿਮਾਂਡ ਉਹਨਾਂ ਤੋਂ ਮੰਗਿਆ ਸੀ। ਮਾਨਯੋਗ ਅਦਾਲਤ ਨੇ ਸਾਨੂੰ ਪੰਜ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਦਿੱਤਾ। ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ।
NSA ਕਦੋਂ ਖਤਮ ਹੋਇਆ ਸੀ ਇਹਦਾ?
ਇਹਦਾ ਜੀ ਕੱਲ ਛੱਬੀ ਤਰੀਕ ਨੂੰ ਖਤਮ ਹੋਇਆ ਜੀ, ਅੱਜ ਸਤਾਈ ਨੂੰ ਅਸੀਂ ਇਹਨੂੰ ਪੇਸ਼ ਕਰਤਾ।
ਸਰ, ਕੀ ਦਲੀਲਾਂ ਪੁਲਿਸ ਵੱਲੋਂ ਦਿੱਤੀਆਂ ਗਈਆਂ ਸੀ? ਕਿਸ ਬਿਹਾਫ ਤੇ ਰਿਮਾਂਡ ਜਿਹੜਾ ਇਸ ਤਰ੍ਹਾਂ ਮੰਗਿਆ ਗਿਆ?
ਹਮ, ਇਹ ਜੀ ਅਹ, ਉਹ ਜਿਹੜੀ ਭੀੜ ਨੇ ਹਮਲਾ ਕੀਤਾ ਸੀ, ਭੀੜ ਦੇ ਵਿੱਚ ਇਹ ਸ਼ਾਮਲ ਸੀਗਾ। ਅੰਮ੍ਰਿਤਪਾਲ ਸਿੰਘ ਦਾ ਇਹਦਾ ਪਰਸਨਲ ਗਨਮੈਨ ਸੀਗਾ, ਇਹਦੇ ਕੋਲ ਵੈਪਨ ਸੀਗੇ।
ਪਹਿਲਾਂ ਵੀ ਇਹਦੇ ਕੋਲ ਵੈਪਨ ਇੱਕ ਰਿਕਵਰ ਹੋ ਚੁੱਕਾ ਵਾ, ਅਸੀਂ ਅੱਗੇ ਵੀ ਕਰਨਾ ਹੈ ਜੀ। ਕਿਉਂਕਿ ਹਾਂਜੀ, ਇਹਨੇ ਫੌਜ 'ਚ ਨੌਕਰੀ ਕੀਤੀ ਹੈ ਜੀ ਪੰਜ ਛੇ ਸਾਲ, ਉਸ ਤੋਂ ਬਾਅਦ 'ਚ ਫੌਜ ਦੀ ਨੌਕਰੀ ਛੱਡ ਆਇਆ ਜੀ।
ਸਰ, ਫੌਜ ਚ ਰਿਹਾ ਇਹ?
ਵਰਿੰਦਰ ਸਿੰਘ ਫੌਜੀ ਨੂੰ ਜੀ ਅੱਜ ਇੱਕ ਤਰੀਕ ਤੱਕ ਦਾ ਰਿਮਾਂਡ ਮਿਲਿਆ ਜੀ, ਤੇ ਜਿਹੜੀ ਇਹਨਾਂ ਨੇ ਗਰਾਊਂਡ ਸੀ ਹੈ ਕਿ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਹੈ ਜੀ, ਇਹ ਗਨਮੈਨ ਸੀਗਾ ਤੇ ਇਹ ਉੱਥੇ ਪ੍ਰੈਜ਼ੈਂਟ ਸੀਗਾ। ਤੇ ਆਪਾਂ ਕਹਿ ਰਹੇ ਹਾਂ ਕਿ ਜਿਹੜੀ ਗਨ ਸੀਗੀ ਉਹ ਇੱਕ ਤੇ ਲਾਇਸੈਂਸ ਸੀਗੀ, ਉੱਥੇ ਕੋਈ ਗਨ ਸ਼ਾਟ ਨਹੀਂ ਹੋਇਆ ਤੇ ਇਸ ਕਰਕੇ ਦਾ ਰਿਮਾਂਡ ਮਿਲਿਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹਨੂੰ ਇੱਕ ਤਰੀਕ ਤੱਕ ਦਾ ਰਿਮਾਂਡ।